ਦਿੱਲੀ ਲਿਆਂਦੀਆਂ ਗਈਆਂ ਪਹਿਲਗਾਮ ਹਮਲੇ 'ਚ ਮਾਰੇ ਗਏ ਲੋਕਾਂ ਦੀਆਂ ਮ੍ਰਿਤਕ ਦੇਹਾਂ, ਏਅਰਪੋਰਟ ਤੇ ਦਿੱਤੀ ਸ਼ਰਧਾਂਜਲੀ, ਭਾਵੁਕ ਹੋਈ ਨੇਵੀ ਅਫਸਰ ਵਿਨੈ ਨਰਵਾਲ ਦੀ ਪਤਨੀ। ਕਰਨਾਲ ਦੇ ਲੈਫਟੀਨੈਂਟ ਵਿਨੈ ਨਰਵਾਲ ਦੇ ਘਰ ਪਸਰਿਆ ਮਾਤਮ, ਹਨੀਮੂਨ ਮਨਾਉਣ ਗਏ ਸਨ ਪਹਿਲਗਾਮ। ਸ਼ਾਮ ਤੱਕ ਘਰ ਪਹੁੰਚੇਗੀ ਵਿਨੈ ਨਰਵਾਲ ਦੀ ਮ੍ਰਿਤਕ ਦੇਹ। ਪਹਿਲਗਾਮ ਹਮਲੇ ਦੇ ਗੁਨਾਹਗਾਰ ਪੰਜ ਅੱਤਵਾਦੀਆਂ ਦੀ ਪਛਾਣ, ਤਿੰਨ ਦੇ ਸਕੈਚ ਵੀ ਜਾਰੀ। ਦਹਿਸ਼ਤਗਰਦਾਂ ਦੇ ਨਾਂ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੂ ਤਲਹਾ ਤੇ ਆਸਿਫ ਸ਼ੇਖ। ਅਨੰਤਨਾਗ ਦੇ ਹਸਪਤਾਲ ਪਹੁੰਚੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਪਹਿਲਗਾਮ ਹਮਲੇ ਦੇ ਪੀੜਤਾਂ ਦਾ ਜਾਣਿਆ ਹਾਲ, ਇਨਸਾਫ ਦਿਵਾਉਣ ਦਾ ਦਿੱਤਾ ਭਰੋਸਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਹਿਲਗਾਮ ਪਹੁੰਚ ਕੇ ਹਮਲੇ ਵਾਲੀ ਥਾਂ ਦਾ ਲਿਆ ਜਾਇਜ਼ਾ, ਬੋਲੇ ਘਿਨਾਉਣੇ ਹਮਲੇ ਦੇ ਦੋਸ਼ੀ ਬਖਸ਼ੇ ਨਹੀਂ ਜਾਣਗੇ, ਅੱਤਵਾਦ ਅੱਗੇ ਨਹੀਂ ਝੁਕੇਗਾ ਭਾਰਤ। PM Modi ਦੀ ਅਗਵਾਈ 'ਚ ਸ਼ਾਮ ਛੇ ਵਜੇ ਹੋਵੇਗੀ ਸੀਸੀਐਸ ਦੀ ਬੈਠਕ। ਸਾਊਦੀ ਅਰਬ ਦੌਰਾ ਵਿਚਾਲੇ ਛੱਡ ਕੇ ਹੀ ਪਰਤੇ ਨੇ ਪ੍ਰਧਾਨ ਮੰਤਰੀ। ਦਿੱਲੀ ਏਅਰਪੋਰਟ ਤੇ ਐਨਐਸਏ ਡੋਭਾਲ ਅਤੇ ਵਿਦੇਸ਼ ਮੰਤਰੀ ਨਾਲ ਕੀਤੀ ਮੀਟਿੰਗ। ਸੀਐਮ ਮਾਨ ਨੇ ਪਹਿਲਗਾਮ ਹਮਲੇ ਤੇ ਕੀਤੀ high level security meeting, attack ਦੀ ਕੀਤੀ ਸਖਤ ਨਿਖੇਧੀ, ਬੋਲੇ ਪੰਜਾਬ 'ਚ ਸ਼ਾਂਤੀ ਬਣਾਈ ਰੱਖਣਾ ਸਾਡੀ ਤਰਜੀਹ। ਪਾਕਿਸਤਾਨ ਨੇ ਪਹਿਲਗਾਮ ਹਮਲੇ 'ਚ ਹੱਥ ਹੋਣ ਤੋਂ ਕੀਤਾ ਇਨਕਾਰ। ਪਾਕ ਰੱਖਿਆ ਮੰਤਰੀ ਖਵਾਜਾ ਆਸਿਫ ਬੋਲੇ, ਅਟੈਕ ਨਾਲ ਸਾਡਾ ਨਹੀਂ ਕੋਈ ਵਾਹ ਵਾਸਤਾ। ਅੱਤਵਾਦੀ ਹਮਲੇ 'ਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਦੇਵੇਗੀ ਜੰਮੂ ਕਸ਼ਮੀਰ ਸਰਕਾਰ। ਗੰਭੀਰ ਜ਼ਖਮੀਆਂ ਨੂੰ ਦੋ ਲੱਖ ਅਤੇ ਮਾਮੂਲੀ ਜ਼ਖਮੀਆਂ ਨੂੰ ਇੱਕ ਲੱਖ ਰੁਪਏ ਦੀ ਮਦਦ ਦਾ ਐਲਾਨ। ਅੱਤਵਾਦੀ ਹਮਲੇ ਨੂੰ ਲੈ ਕੇ ਪੰਜਾਬ ਦੇ ਲੋਕਾਂ 'ਚ ਵੀ ਭਾਰੀ ਰੋਸ। ਚੰਡੀਗੜ੍ਹ 'ਚ ਪੰਜਾਬ ਕਾਂਗਰਸ ਅਤੇ ਬੀਜੇਪੀ ਨੇ ਕੀਤੇ ਵੱਖ-ਵੱਖ ਪ੍ਰਦਰਸ਼ਨ, ਕਿਹਾ ਅੱਤਵਾਦੀਆਂ ਦੀ ਕਾਇਰਾਨਾ ਹਰਕਤ ਨੇ ਲਈ ਭਾਰਤੀਆਂ ਦੀ ਜਾਨ। ਪਹਿਲਗਾਮ ਅੱਤਵਾਦੀ ਹਮਲੇ ਦੀ ਜਥੇਦਾਰ ਕੁਲਦੀਪ ਸਿੰਘ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੀਤੀ ਸਖਤ ਨਿਖੇਧੀ। ਜਥੇਦਾਰ ਬੋਲੇ, ਹਮਲੇ ਨੇ ਚਿੱਟੀ ਸਿੰਘਪੁਰਾ 'ਚ ਕਤਲ ਕੀਤੇ ਪੈਂਤੀ ਸਿੱਖਾਂ ਦੀ ਦਵਾਈ ਯਾਦ। ਧਾਮੀ ਨੇ ਵੀ ਪੀੜਤ ਪਰਿਵਾਰਾਂ ਨਾਲ ਜਤਾਈ ਹਮਦਰਦੀ।
क्या बोलते, भेलपूरी खा रही थी, मेरा पति साइड में था, एक, एक इंसान आया, उसने उसको गोली मार दी।
नहीं नहीं बेटा, शांत रहो लो।
मेरे बच्चे को कोई
अरे कोई अरे हम लोग।
News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਪਹਿਲਗਾਮ ਹਮਲੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਦਿੱਲੀ ਏਅਰਪੋਰਟ ਤੇ ਮ੍ਰਿਤਕ ਦੇਹਾਂ ਲਿਆਂਦੀਆਂ ਗਈਆਂ ਨੇ, ਜਿੱਥੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼੍ਰੀਨਗਰ ਦੇ ਵਿੱਚ ਵੀ ਸ਼ਰਧਾਂਜਲੀ ਦਿੱਤੀ ਗਈ। ਪਹਿਲਗਾਮ ਦੇ ਵਿੱਚ ਇਹ ਅੱਤਵਾਦੀ ਹਮਲਾ ਹੋਇਆ, ਜਿਸ ਦੇ ਵਿੱਚ ਸਤਾਈ ਲੋਕਾਂ ਦੀ ਜਾਨ ਲੈ ਲਈ ਗਈ ਤੇ ਹੁਣ ਇਹ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ ਜੋ ਦਿੱਲੀ ਤੋਂ ਸਾਹਮਣੇ ਆ ਰਹੀਆਂ ਨੇ। ਦਿੱਲੀ ਏਅਰਪੋਰਟ ਦੇ ਉੱਤੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦੇ ਵੱਲੋਂ ਵੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਇਸ ਦੇ ਨਾਲ ਹੀ ਚਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਨੇਵੀ ਅਫਸਰ ਵਿਨੇ ਨਰਵਾਲ ਦੀ ਨਵਵਿਆਹੀ ਪਤਨੀ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ। ਮ੍ਰਿਤਕ ਦੇ ਨਾਲ ਲਿਪਟ ਕੇ ਰੋਂਦੀ ਨਜ਼ਰ ਆਈ ਹੈ ਹਿਮਾਂਸ਼ੀ। ਦੱਸਦੀ ਹੈ ਕਿ ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਸਤਾਈ ਲੋਕਾਂ ਨੂੰ ਮਾਰ ਦਿੱਤਾ ਗਿਆ, ਜੋ ਪਹਿਲਗਾਮ ਦੇ ਵਿੱਚ ਕਸ਼ਮੀਰ ਦੇ ਵਿੱਚ ਘੁੰਮਣ ਲਈ ਗਏ ਹੋਏ ਸਨ। ਉਹਨਾਂ ਦੇ ਵਿੱਚੋਂ ਇੱਕ ਕਰਨਾਲ ਦਾ ਲੈਫਟੀਨੈਂਟ ਜੋ ਵਿਨੇ ਨਰਵਾਲ ਨੇਵੀ ਅਫਸਰ ਹੈ, ਲੈਫਟੀਨੈਂਟ ਹੈ ਤੇ ਕੋਚੀ ਦੇ ਵਿੱਚ ਤਾਇਨਾਤ ਸੀ ਤੇ ਹਾਲੇ ਕੁਝ ਦਿਨ ਪਹਿਲਾਂ ਹੀ, ਕਰੀਬ ਇੱਕ ਹਫ਼ਤਾ ਪਹਿਲਾਂ ਉਸ ਦਾ ਵਿਆਹ ਹੋਇਆ ਤੇ ਹਨੀਮੂਨ ਮਨਾਉਣ ਦੇ ਲਈ ਪਹਿਲਗਾਮ ਗਏ ਸੀ ਘੁੰਮਣ ਦੇ ਲਈ ਵਿਆਹ ਤੋਂ ਬਾਅਦ, ਤੇ ਉੱਥੇ ਅੱਤਵਾਦੀਆਂ ਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਤੇ ਦਿੱਲੀ ਦੇ ਵਿੱਚ ਮ੍ਰਿਤਕ ਦੇਹਾਂ ਨੂੰ ਇਸ ਵੇਲੇ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਇਸ ਦੌਰਾਨ ਵਿਨੈ ਨਰਵਾਲ ਦੀ ਪਤਨੀ ਬੇਹੱਦ ਭਾਵੁਕ ਨਜ਼ਰ ਆਏ, ਸਲੂਟ ਕਰਦੇ ਵੀ ਨਜ਼ਰ ਆਏ ਨੇ। ਵਿਨੈ ਨਰਵਾਲ ਦੀ ਪਤਨੀ, ਕਰਨਾਲ ਦਾ ਰਹਿਣ ਵਾਲਾ ਵਿਨੈ ਨਰਵਾਲ ਕੋਚੀ ਦੇ ਵਿੱਚ ਤਾਇਨਾਤ ਸੀ, ਲੈਫਟੀਨੈਂਟ ਸੀ ਨੇਵੀ ਦੇ ਵਿੱਚ ਤੇ ਸੋਲਾਂ ਅਪ੍ਰੈਲ ਨੂੰ ਉਸ ਦਾ ਵਿਆਹ ਹੋਇਆ ਸੀ। ਉੱਨੀ ਅਪ੍ਰੈਲ ਨੂੰ ਦਿੱਲੀ ਤੋਂ ਫਲਾਈਟ ਦੇ ਰਾਹੀਂ ਸ਼੍ਰੀਨਗਰ ਪਹੁੰਚੇ, ਪਹਿਲਗਾਮ ਦੇ ਵਿੱਚ ਘੁੰਮ ਰਹੇ ਸਨ ਤੇ ਕਾਇਰਾਨਾ ਹਮਲਾ ਕਰ ਦਿੱਤਾ ਗਿਆ ਅੱਤਵਾਦੀਆਂ ਦੇ ਵੱਲੋਂ। ਬੇਹੱਦ ਭਾਵੁਕ ਤਸਵੀਰਾਂ, ਕਿਉਂਕਿ ਬੇਕਸੂਰ, ਨਿਰਦੋਸ਼, ਬੇਗੁਨਾਹ ਲੋਕਾਂ ਦੀ ਜਾਨ ਲੈ ਲਈ ਗਈ ਹੈ ਅੱਤਵਾਦੀਆਂ ਦੇ ਵੱਲੋਂ, ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਇਸ ਵੇਲੇ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੀੜਤ ਪਰਿਵਾਰਾਂ ਨੂੰ ਹੌਸਲਾ ਦਿੰਦੇ ਨਜ਼ਰ ਆਏ ਨੇ ਮੁੱਖ ਮੰਤਰੀ ਰੇਖਾ ਗੁਪਤਾ, ਦਿੱਲੀ ਦੇ ਮੁੱਖ ਮੰਤਰੀ ਨੇ ਰੇਖਾ ਗੁਪਤਾ। ਦੂਜੇ ਪਾਸੇ ਵਿਨੇ ਨਰਵਾਲ ਦੀ ਪਤਨੀ ਆਪਣੇ ਪਤੀ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਨੂੰ ਆਖਰੀ ਸੁਨੇਹਾ ਦਿੰਦੀ ਨਜ਼ਰ ਆ ਰਹੀ ਹੈ, ਸੈਲੂਟ ਕਰਦੀ ਨਜ਼ਰ ਆ ਰਹੀ ਹੈ, ਲਿਪਟ ਕੇ ਰੋਂਦੀ ਨਜ਼ਰ ਆ ਰਹੀ ਹੈ। ਬੇਹੱਦ ਭਾਵੁਕ ਤਸਵੀਰਾਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਹਾਲੇ ਸੋਲਾਂ ਅਪ੍ਰੈਲ ਨੂੰ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਘਰ ਦੇ ਵਿੱਚ ਖੁਸ਼ੀਆਂ ਸੀ, ਖੁਸ਼ੀ-ਖੁਸ਼ੀ ਰਹਿ ਰਿਹਾ ਸੀ ਪਰਿਵਾਰ, ਇਕਲੌਤਾ ਪੁੱਤਰ ਸੀ ਵਿਨੈ ਨਰਵਾਲ ਆਪਣੇ ਮਾਪਿਆਂ ਦਾ ਤੇ ਘਰ ਦੇ ਵਿੱਚ ਹੁਣ ਦਾਦਾ ਦਾਦੀ ਤੇ ਮਾਤਾ ਪਿਤਾ ਹੀ ਰਹਿ ਗਏ ਨੇ। ਦਿੱਲੀ ਏਅਰਪੋਰਟ ਤੇ ਮ੍ਰਿਤਕ ਦੇਹਾਂ ਨੂੰ ਲਿਆਂਦਾ ਗਿਆ ਤੇ ਕੁਝ ਦੇਰ ਬਾਅਦ ਹੁਣ ਉਹਨਾਂ ਦੇ ਜੱਦੀ ਪਿੰਡ ਲਿਜਾਇਆ ਜਾਵੇਗਾ।
And he has the best life wherever he is. And we will make him proud in every way. It is because of him that the world is still surviving. And we should all be proud of him in every way. In every way.
ਤਾਂ ਇਸ ਵੇਲੇ ਸਦਮੇ ਦੇ ਵਿੱਚ ਪਰਿਵਾਰ, ਮ੍ਰਿਤਕ ਦੇਹ ਨੂੰ ਲਿਪਟ ਕੇ ਰੋਂਦੀ ਹੋਈ ਵਿਨੈ ਨਰਵਾਲ ਦੀ ਪਤਨੀ, ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਵੰਡਾਉਂਦੇ ਹੋਏ। ਤਾਂ ਇਸ ਦੌਰਾਨ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਹਾਲਾਂਕਿ ਦੇਸ਼ ਦੇ ਵਿੱਚ ਇਸ ਨੂੰ ਲੈ ਕੇ ਗੁੱਸਾ ਹੈ।
विनय नरवाल विनय नरवाल भारतीय नौसेना के अंदर लेफ्टिनेंट, जिनकी कुछ दिन पहले ही शादी हुई थी और घूमने के लिए वो गए थे जम्मू कश्मीर, लेकिन वहां पर उनकी हत्या कर दी जाती है। आज उनका अंतिम संस्कार होगा और उसके लिए आप तस्वीर देख पा रहे हैं करनाल के मॉडल टाउन शिवपुरी से, जहां पर इस जो अंतिम यात्रा का शव वाहन है उसे सजाया गया है और बकायदा उनकी तस्वीरों के साथ भारत का लाल विनय नरवाल अमर रहे। कुछ दिन पहले मंडप सजा था, लेकिन अब आप देख सकते हैं इस शव वाहन को सजाया गया है। करनाल के सेक्टर सात में ये शव वाहन जाएगा, उसके बाद शहर के तमाम हिस्सों से होकर गुजरता हुआ ये मॉडल टाउन शिवपुरी में पहुंचेगा, जहां पर सैन्य सम्मान के साथ विनय नरवाल का अंतिम संस्कार होगा। और यहां पर तमाम जो नेवी के ऑफिसर्स हैं वो पहुंचे हैं, साथ ही साथ पुलिस अधिकारी भी यहां पर पहुंचे हैं, क्योंकि इस अंतिम संस्कार में तमाम अधिकारी, तमाम नेता पहुंचने वाले हैं। और देश का बेटा विनय नरवाल, जिसने भारतीय नौसेना में अपने बेहतरीन कुछ पल दिए, बेहतरीन कुछ साल दिए, लेकिन जब वो अपनी पत्नी के साथ घूमने के लिए जम्मू कश्मीर गए हुए थे तो वहां पर आतंकियों की तरफ से जो कायराना हमला किया गया उसमें विनय नरवाल की मौत हो जाती है।
ਅੱਗੇ ਵਧਦੇ ਹਾਂ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਨਿਹੱਥੇ ਸੈਲਾਨੀਆਂ ਤੇ ਕਾਇਰਾਨਾ ਹਮਲਾ ਹੋਇਆ ਤੇ ਬੇਕਸੂਰ ਸਤਾਈ ਜ਼ਿੰਦਗੀਆਂ ਨੂੰ ਖਤਮ ਕਰ ਦਿੱਤਾ ਗਿਆ ਤੇ ਹੁਣ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦੇਣ ਲਈ ਭਾਰਤ ਸਰਕਾਰ ਤਿਆਰ ਹੈ ਤੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ।
ਦੱਸ ਦਈਏ ਕਿ ਵੱਖ-ਵੱਖ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਸਤਾਈ ਲੋਕਾਂ ਦੀ ਮੌਤ ਹੋਈ, ਉਸ ਤੋਂ ਬਾਅਦ ਅੱਤਵਾਦੀਆਂ ਦੀ ਪਹਿਚਾਣ ਹੋਈ ਹੈ। ਆਸਿਫ ਫੌਜੀ ਤੇ ਉਸ ਦੇ ਸਾਥੀਆਂ ਦੀ ਤਸਵੀਰ ਸਾਹਮਣੇ ਆਈ ਤੇ ਇਸ ਦੇ ਨਾਲ ਹੀ ਜੰਮੂ ਕਸ਼ਮੀਰ ਸਰਕਾਰ ਦੇ ਵੱਲੋਂ ਪੀੜਤਾਂ ਨੂੰ ਆਰਥਿਕ ਮਦਦ ਦੇਣ ਦਾ ਵੀ ਐਲਾਨ ਕੀਤਾ ਗਿਆ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਜਿੱਥੇ ਪੀੜਤਾਂ ਦੇ ਨਾਲ ਦੁੱਖ ਵੰਡਾਇਆ ਗਿਆ, ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਗਿਆ ਤੇ ਨਾਲ ਹੀ ਮ੍ਰਿਤਕਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ। ਦੂਜੇ ਪਾਸੇ ਪੀਐਮ ਦੇ ਵੱਲੋਂ ਆਪਣਾ ਸਾਊਦੀ ਅਰਬ ਦਾ ਦੌਰਾ ਵਿਚਾਲੇ ਛੱਡ ਕੇ ਵਾਪਸ ਪਰਤ ਆਏ, ਜਿਸ ਤੋਂ ਬਾਅਦ ਏਅਰਪੋਰਟ ਤੇ ਹੀ ਉਹਨਾਂ ਦੇ ਵੱਲੋਂ ਇੱਕ ਹਾਈ ਲੈਵਲ ਮੀਟਿੰਗ ਕੀਤੀ ਗਈ ਤੇ ਇਸ ਦੇ ਨਾਲ ਹੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਡੀਜੀਪੀ ਪੰਜਾਬ ਗੌਰਵ ਯਾਦਵ ਉੱਚ ਅਧਿਕਾਰੀਆਂ ਦੇ ਨਾਲ ਸਿਕਿਉਰਿਟੀ ਨੂੰ ਲੈ ਕੇ ਮੀਟਿੰਗ ਕਰਦੇ ਨਜ਼ਰ ਆਏ ਅਤੇ ਉਸ ਤੋਂ ਬਾਅਦ ਕੁਝ ਸਕੈਚ ਜਾਰੀ ਹੋਏ, ਜਿਹੜੇ ਚਸ਼ਮਦੀਦ ਸੀ ਉਹਨਾਂ ਦੇ ਵੱਲੋਂ ਹੁਲੀਆ ਬਿਆਨ ਕੀਤਾ ਗਿਆ ਅੱਤਵਾਦੀਆਂ ਦਾ ਤੇ ਸਕੈਚ ਜਾਰੀ ਕੀਤੇ ਗਏ ਨੇ ਤੇ ਦੇਸ਼ ਭਰ ਦੇ ਵਿੱਚ ਗੁੱਸਾ ਹੈ, ਸੜਕਾਂ ਤੇ ਲੋਕ ਉਤਰੇ ਨੇ। ਤਾਂ ਦੱਸ ਦਈਏ ਕਿ ਕਰਨਾਲ ਦਾ ਲੈਫਟੀਨੈਂਟ ਵਿਨੈ, ਜਿਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਪਹਿਲਗਾਮ ਦੇ ਵਿੱਚ, ਹਾਲੇ ਕੁਝ ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਤੇ ਸਿੱਧਾ ਕਰਨਾਲ ਚੱਲਦੇ ਹਾਂ ਜਿੱਥੇ ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਨੇ। ਪੰਕਜ, ਹਾਲਾਂਕਿ ਦਿੱਲੀ ਮ੍ਰਿਤਕ ਦੇਹ ਪਹੁੰਚ ਚੁੱਕੀ ਹੈ ਤੇ ਥੋੜੀ ਦੇਰ ਤੱਕ ਕਰਨਾਲ ਪਹੁੰਚੇਗੀ, ਹਾਲਾਂਕਿ ਗਮਗੀਨ ਮਾਹੌਲ ਹੈ, ਬੇਹੱਦ ਭਾਵੁਕ ਉਹਨਾਂ ਦੀ ਪਤਨੀ ਵੀ ਨਜ਼ਰ ਆਏ ਨੇ ਤੇ ਇਸ ਵੇਲੇ ਵੱਖ-ਵੱਖ ਪੋਲੀਟੀਕਲ ਆਗੂਆਂ ਦੇ ਵੱਲੋਂ ਵੀ ਦੁੱਖ ਜ਼ਾਹਿਰ ਕੀਤਾ ਗਿਆ ਪਰਿਵਾਰ ਦੇ ਨਾਲ। ਤੇ ਕੀ ਦੱਸਿਆ ਜਾ ਰਿਹਾ ਹੈ, ਕਦੋਂ ਤੱਕ ਸੰਸਕਾਰ ਜਿਹੜਾ ਹੈ ਅੱਜ ਹੋਏਗਾ, ਕੀ ਅਪਡੇਟ?
ਦੇਖੋ, ਅਗਲੇ ਦੋ ਤੋਂ ਢਾਈ ਘੰਟੇ ਦੇ ਅੰਦਰ ਅੰਦਰ ਦਿੱਲੀ ਤੋਂ ਕਰਨਾਲ ਵਿਨੇ ਲੈਫਟੀਨੈਂਟ ਵਿਨੇ ਹੋਰਾਂ ਦੀ ਜਿਹੜਾ ਪਾਰਥਿਵ ਦੇਹ ਹੈ ਉਹ ਇੱਥੇ ਆ ਜਾਏਗੀ ਔਰ ਪਰਿਵਾਰ ਦਾ ਇਹ ਕਹਿਣਾ ਕਿ ਅੱਜ ਹੀ ਅੰਤਿਮ ਸੰਸਕਾਰ ਜਿਹੜਾ ਉਹ ਕਰ ਦਿੱਤਾ ਜਾਏਗਾ। ਤਸਵੀਰਾਂ ਏਅਰਪੋਰਟ ਤੇ ਅਸੀਂ ਦੇਖੀਆਂ, ਬੇਹੱਦ ਭਾਵੁਕ ਕਰਨ ਵਾਲੀਆਂ ਸੀਗੀਆਂ, ਕਿਉਂਕਿ ਜਿਹੜੇ ਹੱਥਾਂ ਦੇ ਵਿੱਚ ਚੂੜਾ ਸੀ, ਕੁਝ ਹੀ ਦਿਨ ਪਹਿਲਾਂ ਵਿਆਹ ਸੀ, ਇਸੇ ਗਲੀ ਦੇ ਵਿੱਚ ਇਸੇ ਥਾਂ ਦੇ ਉੱਤੇ ਜਸ਼ਨ ਦਾ ਮਾਹੌਲ ਸੀ, ਪੂਰਾ ਇਲਾਕਾ ਪਰਿਵਾਰ ਖੁਸ਼ੀ ਦੇ ਵਿੱਚ ਝੂਮ ਰਿਹਾ ਸੀ ਕੁਝ ਦਿਨ ਪਹਿਲਾਂ, ਲੇਕਿਨ ਅੱਜ ਪੂਰਾ ਇਲਾਕਾ ਇੱਥੇ ਰਿਸ਼ਤੇਦਾਰ ਪਰਿਵਾਰ ਜਿਹੜੇ ਨੇ ਮਾਤਮ ਦੇ ਵਿੱਚ ਪਸਰੇ ਹੋਏ ਨੇ, ਇਕੱਠੇ ਹੋਏ ਨੇ ਔਰ ਕਿਸੇ ਨੇ ਉਮੀਦ, ਕਿਸੇ ਨੇ ਆਸ ਹੀ ਨਹੀਂ ਕੀਤੀ ਸੀ ਕਿ ਇਸ ਤਰੀਕੇ ਦੇ ਨਾਲ ਇਹਨਾਂ ਹਾਲਾਤਾਂ ਦੇ ਵਿੱਚ ਇਸ ਘਰ 'ਚ ਦੁਬਾਰਾ ਇੱਕ ਹਫ਼ਤੇ ਬਾਅਦ ਇਕੱਠੇ ਹੋਣਾ ਪਵੇਗਾ।
ਜੀ।
ਇਹ ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਸੀ ਜਿਹੜੀਆਂ ਦਿੱਲੀ ਏਅਰਪੋਰਟ ਤੋਂ ਆਈਆਂ ਨੇ ਔਰ ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਨੇ ਕਾਇਰਾਨਾ ਹਰਕਤ ਨੂੰ ਅੰਜਾਮ ਦਿੱਤਾ ਤਾਂ ਉਸਨੇ ਪੂਰੇ ਦੇਸ਼ ਦੇ ਅੰਦਰ ਗੁੱਸਾ ਜਿਹੜਾ ਉਹ ਨਜ਼ਰ ਆ ਰਿਹਾ ਔਰ ਲਗਾਤਾਰ ਇਹ ਮੰਗ ਜਿਹੜੀ ਉੱਠ ਰਹੀ ਹੈ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਤਸਵੀਰਾਂ ਅਸੀਂ ਉਸ ਘਰ ਦੀਆਂ, ਉਸ ਪਰਿਵਾਰ ਦੀਆਂ, ਉਸ ਰਿਸ਼ਤੇਦਾਰਾਂ ਦੀਆਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਸਾਰੇ ਲੋਕ ਜਿਹੜੇ ਨੇ ਇਸ ਵੇਲੇ ਪਰਿਵਾਰ ਨੂੰ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਸਿਆਸੀ ਲੀਡਰ ਵੀ ਪਹੁੰਚ ਰਹੇ ਨੇ। ਥੋੜੀ ਦੇਰ ਪਹਿਲਾਂ ਮਨੋਹਰ ਲਾਲ ਖੱਟਰ ਹੋਰਾਂ ਦੀ ਵੀਡੀਓ ਕਾਲ ਦੇ ਜ਼ਰੀਏ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਾਈ ਸੀ, ਉੱਥੇ ਦੁੱਖ ਜਿਹੜਾ ਸਾਂਝਾ ਕੀਤਾ ਸੀ। ਸਵੇਰੇ ਜਿਹੜੇ ਸੀਐਮ ਨੇ ਹਰਿਆਣਾ ਦੇ ਨਾਇਬ ਸੈਣੀ ਹੋਰੀ, ਉਹਨਾਂ ਦੇ ਨਾਲ ਪਰਿਵਾਰ ਦੀ ਗੱਲਬਾਤ ਜਿਹੜੀ ਹੈ ਉਹ ਵੀਡੀਓ ਕਾਲ ਦੇ ਜ਼ਰੀਏ ਕਰਵਾਈ ਗਈ ਸੀਗੀ। ਤਾਂ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਦਿੱਲੀ ਤੋਂ ਪਾਰਥਿਵ ਦੇਹ ਜਿਹੜੀ ਹੈ ਉਹ ਇੱਥੇ ਆਏਗੀ। ਜਿਹੜੇ ਉਹਨਾਂ ਦੇ ਦਾਦਾ ਜੀ ਨੇ ਉਹ ਗੱਲਬਾਤ ਕਰਨ ਦੇ ਉਸ ਹਾਲਤ ਦੇ ਵਿੱਚ ਨਹੀਂ ਹੈ।
ਜੀ
ਕਿਸੇ ਨੂੰ ਉਮੀਦ ਨਹੀਂ ਸੀਗੀ ਕਿ ਇਸ ਤਰੀਕੇ ਨਾਲ ਘਟਨਾ ਵਾਪਰ ਜਾਏਗੀ। ਇੱਕ ਹੋਰ ਬੜੀ ਅਹਿਮ ਗੱਲ ਹੈ ਕਿ ਪਹਿਲਾਂ ਵਿਆਹ ਤੋਂ ਬਾਅਦ ਜਿਹੜਾ ਉਹ ਸਵਿਟਜ਼ਰਲੈਂਡ ਦੇ ਲਈ ਜਾਣਾ ਸੀਗਾ, ਲੇਕਿਨ ਕਿਸੇ ਕਾਰਨਵਸ਼ ਵੀਜ਼ਾ ਨਹੀਂ ਮਿਲਿਆ ਔਰ ਪਲਾਨ ਇਹ ਕਰ ਲਿਆ ਕਿ ਅਗਰ ਸਵਿਟਜ਼ਰਲੈਂਡ ਨਹੀਂ ਜਾਣਾ ਤਾਂ ਫਿਰ ਕਸ਼ਮੀਰ ਚਲੇ ਜਾਂਦੇ ਆ। ਪਹਿਲਗਾਮ ਨੂੰ ਮਿੰਨੀ ਸਵਿਟਜ਼ਰਲੈਂਡ ਦੇ ਤੌਰ ਤੇ ਹੀ ਦੇਖਿਆ ਜਾਂਦਾ ਹੈ। ਤਾਂ ਉੱਥੇ ਇਸ ਕਰਕੇ ਜਿਹੜੇ ਨੇ ਲੈਫਟੀਨੈਂਟ ਵਿਨੇ ਤੇ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਗਏ ਸੀਗੇ, ਖੁਸ਼ ਸੀਗੇ, ਪਰਿਵਾਰ ਨਾਲ ਗੱਲਬਾਤ ਹੋ ਰਹੀ ਸੀਗੀ। ਲੇਕਿਨ ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰੀ, ਉੱਥੇ ਹਰ ਕਿਸੇ ਨੂੰ ਝੰਜੋੜ ਕੇ ਇਸ ਘਟਨਾ ਤੋਂ ਬਾਅਦ ਗੁੱਸਾ ਤੇ ਨਾਰਾਜ਼ਗੀ ਤੇ ਰੋਸ ਜਿਹੜਾ ਉਹ ਨਜ਼ਰ ਆ ਰਿਹਾ। ਪੂਰੇ ਦੇਸ਼ ਭਰ ਦੇ ਵਿੱਚ ਇਹ ਗੁੱਸਾ, ਇਹ ਰੋਸ ਜਿਹੜਾ ਉਹ ਨਜ਼ਰ ਆ ਰਿਹਾ ਹੈ। ਰਣਵੀਰ।
ਆ ਬਿਲਕੁਲ ਪੰਕਜ, ਬਹੁਤ ਸ਼ੁਕਰੀਆ ਫਿਲਹਾਲ ਦੇ ਲਈ। ਤਸਵੀਰਾਂ ਤੁਸੀਂ ਦਿਖਾਉਂਦੇ ਰਹੋ। ਦੱਸ ਦਈਏ ਕਿ ਇਹ ਉਹੀ ਘਰ ਹੈ ਜੋ ਨੇਵੀ ਅਫਸਰ ਵਿਨੇ ਨਰਵਾਲ ਦਾ ਏ, ਜਿੱਥੇ ਇਸ ਵੇਲੇ ਮਾਤਮ ਹੈ, ਇਸ ਵੇਲੇ ਗਮਗੀਨ ਮਾਹੌਲ ਹੈ, ਕਿਉਂਕਿ ਇਸ ਘਰ ਦਾ ਇਕਲੌਤਾ ਪੁੱਤਰ ਅੱਤਵਾਦੀਆਂ ਦੇ ਵੱਲੋਂ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਹਾਲਾਂਕਿ ਨੇਵੀ ਦੇ ਵਿੱਚ ਲੈਫਟੀਨੈਂਟ ਸੀ, ਚੰਗੀ ਪਰਵਰਿਸ਼ ਹੋਈ, ਪੜ੍ਹਾਈ ਕੀਤੀ, ਲੈਫਟੀਨੈਂਟ ਦੇ ਅਹੁਦੇ ਤੱਕ ਪਹੁੰਚਿਆ। ਉਸ ਤੋਂ ਬਾਅਦ ਕੋਚੀ ਦੇ ਵਿੱਚ ਤਾਇਨਾਤ ਸੀ ਤੇ ਹੁਣ ਕੁਝ ਦਿਨ ਪਹਿਲਾਂ ਹੀ ਸੋਲਾਂ ਅਪ੍ਰੈਲ ਨੂੰ ਵਿਆਹ ਕੀਤਾ ਗਿਆ ਇਕਲੌਤੇ ਪੁੱਤਰ ਦਾ ਪਰਿਵਾਰ ਦੇ ਵੱਲੋਂ। ਉਸ ਤੋਂ ਬਾਅਦ ਪਰਿਵਾਰ ਜਿਹੜਾ ਇਹ ਉਸ ਤੋਂ ਬਾਅਦ ਆਪਣੀ ਪਤਨੀ ਦੇ ਨਾਲ ਵਿਨੇ ਨਰਵਾਲ ਘੁੰਮਣ ਗਏ ਪਹਿਲਗਾਮ। ਹਾਲਾਂਕਿ ਮੇਰੇ ਸਹਿਯੋਗੀ ਪੰਕਜ ਕਪਾਹੀ ਦੱਸ ਰਹੇ ਸੀ ਕਿ ਸਵਿਟਜ਼ਰਲੈਂਡ ਜਾਣਾ ਸੀ ਪਰ ਕਿਸੇ ਕਾਰਨ ਕਰਕੇ ਨਹੀਂ ਜਾ ਸਕੇ ਤੇ ਫਿਰ ਜੰਮੂ ਕਸ਼ਮੀਰ ਗਏ, ਕਿਉਂਕਿ ਜੰਮੂ ਕਸ਼ਮੀਰ ਨੂੰ ਵੀ ਮਿਨੀ ਸਵਿਟਜ਼ਰਲੈਂਡ ਜ਼ਰੂਰ ਕਿਹਾ ਜਾਂਦਾ ਹੈ ਤੇ ਜੰਨਤ ਕਿਹਾ ਜਾਂਦਾ, ਸਵਰਗ ਕਿਹਾ ਜਾਂਦਾ। ਜੇਕਰ ਦੁਨੀਆ ਦੇ ਵਿੱਚ ਕਿਤੇ ਜੰਨਤ ਹੈ ਤਾਂ ਉਹ ਕਸ਼ਮੀਰ ਦੇ ਵਿੱਚ ਹੈ। ਪਰ ਉੱਥੇ ਅੱਤਵਾਦੀਆਂ ਦੇ ਵੱਲੋਂ ਕਾਇਰਾਨਾ ਹਰਕਤ ਕੀਤੀ ਗਈ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਵਿਨੇ ਨਰਵਾਲ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਤੇ ਹੁਣ ਉਸ ਦੀ ਮ੍ਰਿਤਕ ਦੇਹ ਥੋੜੀ ਦੇਰ ਤੱਕ ਕਰਨਾਲ ਪਹੁੰਚਣੀ ਆ, ਉਸ ਦੇ ਜੱਦੀ ਪਿੰਡ। ਹਾਲਾਂਕਿ ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਉਸ ਦੀ ਪਤਨੀ ਭੁੱਬਾ ਮਾਰ ਰੋਂਦੀ।
समय में जोरदार तरीके से नजर आएगा। मैं देशवासियों को आश्वस्त करना चाहता हूं। साथियों, आज आप लोगों ने जो आयोजन किया है उसमें सबसे पहले मैं Marshal of the Indian Force Arjan Singh ji की स्मृति को नमन करता हूं और उनको अपनी हार्दिक श्रद्धांजलि अर्पित करता हूं। मुझे यह जानकर अच्छा लगा कि आप सभी उनकी स्मृति में यह कार्यक्रम प्रतिवर्ष करते हैं। अपनी बात प्रारंभ करने से पहले मैं भारतीय वायुसेना को उनके अदम्य साहस और पराक्रम के लिए हार्दिक बधाई देता हूं।
जिस प्रकार से वायुसेना भारत की सुरक्षा में तत्पर है, उसे देखकर हर भारतवासी अपने को गौरवान्वित महसूस करता है और निश्चिंत रहता है। हमें इस बात का संतोष रहता है कि आपकी छाया में हमारा पूरा देश सुरक्षित है। मेरी ईश्वर से प्रार्थना है कि आपका शौर्य इसी प्रकार आसमान की ऊंचाइयों को छूता रहे। आज आपने जो यहां पर चर्चा के लिए, बातचीत के लिए विषय रखा है, Transformation of the Indian Force, मैं समझता हूं कि यह विषय न केवल हमारी एयरफोर्स की अब तक की पूरी यात्रा को अपने भीतर समेटता है, बल्कि यह आने वाले समय में इसकी भूमिका को और सशक्त करने के डिस्कोर्स को भी हमारे सामने रखता है। ऐसे कंटेम्प्रोरी और रेलेवेंट टॉपिक के सिलेक्शन के लिए भी मैं आप सबको बधाई देता हूं। साथियों, आज मैं खुद को गौरवान्वित महसूस कर रहा हूं कि मुझे ऐसे ऐतिहासिक व्यक्तित्व के बारे में अपनी बात रखने का अवसर आप सबने दिया है। यह हम सबका सौभाग्य है कि अर्जन सिंह जी जैसे विजनरी मिलिट्री लीडर्स इस देश में पैदा हुए। उनकी लीडरशिप, उनका विजन और देश के प्रति उनका समर्पण इनक्रेडिबल रहा है। वो अपने दौर के एक विजनरी मिलिट्री लीडर तो थे ही, उनका विजन आज भी उतना ही रेलेवेंट है और आज भी वह भारतीय वायुसेना के लिए और हमारे युवाओं के लिए किसी इंस्पिरेशन से कम नहीं है। उनकी जीवनी अपने आप में इतनी मोटिवेटिंग है जो आने वाली कई पीढ़ियों तक हम सभी को इंस्पायर करती रहेगी। मैं देख रहा था कि केवल उन्नीस साल की उम्र में ही उनका सिलेक्शन।
ਤੇ ਉਧਰ ਅਨੰਤਨਾਗ ਦੇ ਹਸਪਤਾਲ ਪਹੁੰਚੇ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪਹਿਲਗਾਮ ਹਮਲੇ ਦੇ ਪੀੜਤਾਂ ਦਾ ਹਾਲ ਜਾਣਿਆ ਹੈ। ਇਨਸਾਫ ਦਿਵਾਉਣ ਦਾ ਵੀ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਕੱਲ ਅੱਤਵਾਦੀ ਹਮਲਾ ਹੋਇਆ, ਜਿਸ ਦੇ ਵਿੱਚ ਸਤਾਈ ਲੋਕਾਂ ਦੀ ਜਾਨ ਲੈ ਲਈ ਗਈ ਤੇ ਕੁਝ ਲੋਕ ਹਾਲੇ ਵੀ ਜ਼ਖਮੀ ਨੇ ਜੋ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ ਤੇ ਜਿਨ੍ਹਾਂ ਦਾ ਹਾਲ ਜਾਣਨ ਲਈ ਗ੍ਰਹਿ ਮੰਤਰੀ ਅਮਿਤ ਸ਼ਾਹ ਹਸਪੀਟਲ ਪਹੁੰਚੇ ਨੇ। ਅਨੰਤਨਾਗ ਦੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਹੈ। ਉਹਨਾਂ ਦਾ ਹਾਲ ਜਾਣਿਆ, ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਹੈ। ਤੇ ਇਹ ਵੀ ਦੱਸ ਦਈਏ ਕਿ ਜੋ ਜੰਮੂ ਕਸ਼ਮੀਰ ਸਰਕਾਰ ਹੈ ਉਸ ਦੇ ਵੱਲੋਂ ਪੀੜਤਾਂ ਦੇ ਪਰਿਵਾਰਾਂ ਨੂੰ ਵਿੱਤੀ ਮਦਦ ਦਾ ਵੀ ਐਲਾਨ ਕੀਤਾ ਗਿਆ ਹੈ। ਦਸ ਦਸ ਲੱਖ ਮ੍ਰਿਤਕਾਂ ਦੇ ਪਰਿਵਾਰਾਂ ਨੂੰ, ਜਦ ਕਿ ਬਾਕੀਆਂ ਦੀ ਵੀ ਜਿਹੜੀ ਮਦਦ ਹੈ, ਇੰਜਰਡ ਦੀ ਵੀ ਮਦਦ ਹੈ, ਉਹ ਕੀਤੀ ਜਾਵੇਗੀ। ਤੇ ਇਸ ਵੇਲੇ ਦੇਖ ਰਹੇ ਹੋ ਤਸਵੀਰਾਂ ਜਿੱਥੇ ਅਨੰਤਨਾਗ ਦੇ ਵਿੱਚ ਹਸਪਤਾਲ ਦੇ ਵਿੱਚ ਪਹੁੰਚੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਹਾਲ ਜਾਣਿਆ ਹੈ, ਹੌਸਲਾ ਦਿੱਤਾ ਹੈ, ਉਹਨਾਂ ਦੇ ਨਾਲ ਦੁੱਖ ਵੰਡਾਇਆ ਹੈ। ਜਿਹੜੇ ਪਰਿਵਾਰ ਹੈ ਉਹਨਾਂ ਦੇ ਨਾਲ ਵੀ ਇਸ ਵੇਲੇ ਦੁੱਖ ਵੰਡਾਉਂਦੇ ਨਜ਼ਰ ਆਏ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ। ਦੱਸ ਦਈਏ ਕਿ ਸਤਾਈ ਲੋਕਾਂ ਦੀ ਜਾਨ ਲੈ ਲਈ ਗਈ ਅੱਤਵਾਦੀਆਂ ਦੇ ਵੱਲੋਂ। ਇਸ ਦੇ ਨਾਲ ਹੀ ਕਰੀਬ ਦਸ ਤੋਂ ਬਾਰਾਂ ਲੋਕ ਜ਼ਖਮੀ ਨੇ, ਕਈਆਂ ਦੀ ਹਾਲਤ ਗੰਭੀਰ ਵੀ ਬਣੀ ਹੋਈ ਹੈ, ਕੁਝ ਦੇ ਮਾਮੂਲੀ ਸੱਟਾਂ ਵੀ ਨੇ, ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਤਾਂ ਡਾਕਟਰਾਂ ਦੇ ਨਾਲ ਗੱਲਬਾਤ ਕਰਦੇ ਤੇ ਪੀੜਤ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ ਅਮਿਤ ਸ਼ਾਹ ਤੇ ਨਾਲ ਹੀ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਵੀ ਭਰੋਸਾ ਦਿੱਤਾ ਹੈ।
ये गेट है, समझने की कोशिश करें, जो दर्शक हमें देख रहे हैं मैं समझाने की कोशिश करूंगा। ये गेट है उस पार्क का, जब वहां पे अंधाधुंध फायरिंग हुई टूरिस्ट पे, जितने इर्द गिर्द टूरिस्ट थे वो जब भागे तो वो इस कीचड़ में फंस गए। आके ये है वो सबूत जो टूरिस्ट हर तरफ से बच्चे, ये देखिए किस तरीके से वो फंस गए थे यहाँ पे कीचड़ में, जूते यहाँ पर ही हैं, कितने सारे पेयर जूतों के हैं, जहां मैं नजर दौड़ा रहा हूं इस कीचड़ में जूते फंस गए हैं, इससे अंदाजा आप लगा सकते हैं। ये देखिए खून भी लगा है इस जूते पे, और जितनी भी टोपियां वगैरह हैं वो यहां ही छोड़ के भाग गए हैं और टूरिस्ट्स को रास्ता नहीं दिखा है कि कहां से भागेंगे। ये देख सकते हैं आप, इससे आप अंदाजा लगा सकते हैं कि क्या हालात रहे हैं यहाँ पे। ये टूरिस्ट्स के जूते इर्द गिर्द इस कीचड़ में फंसे हुए हैं क्योंकि दुश्वार गुजार रास्ता था। ये देखिए, ये है वो सच इस अटैक का जो शायद अभी दुनिया ने नहीं देखा है। ये देख सकते हैं किस तरीके से बच्चों के जूते दब गए हैं इस मिट्टी में। उसका मतलब जिसका जूता पहना था किसी ने, जब कीचड़ में जूता फंस गया, दहशत इतना रहा होगा कि उन्होंने जूते यहाँ पर ही रखे और उसके बाद वो भाग गए। ये देखिए कीचड़ में किस तरीके से हर साइड से जूते फंसे हुए हैं उन लोगों के जो यहाँ पे भगदड़ में भाग गए। ये वो स्पॉट है, ये देखिए ये वो गेट है, और इस गेट के अंदर जब फायरिंग हुई तो जितने भी लोग वहाँ पे टूरिस्ट थे इर्द गिर्द वो भागने लगे, और जब वो भागे तो वो जूते जो है कीचड़ में उनके फंस गए। जहाँ पे भी मैं नज़र दौड़ा रहा हूँ वहाँ इसी तरीके से जूते के पेयर मिल रहे हैं मुझे। जूते छोटे छोटे बच्चों के जूते यहाँ पे हैं। ये देखिए किस तरीके से मिट्टी के अंदर दफन हो गए हैं ये जूते, क्योंकि आप अंदाज़ा लगा सकते हैं किस मुसीबत में फंसे हैं उस वक्त टूरिस्ट, क्योंकि ये दुश्वार गुजार रास्ता है और यहाँ पे कीचड़ रहती है। घोड़े पे चढ़ के यहाँ पे लोग आते हैं, यहाँ पे ए टी वी पे चढ़ के यानी ऑल टेरेन व्हीकल पे चढ़ के लोग आते हैं। और ये है वो असल हकीकत जो अभी तक दुनिया में नहीं पहुँची। देखिए कितना फ्रेश पेयर है जूतों का। जब यहाँ पे टूरिस्ट फंस गया होगा कीचड़ में तो उसने यहाँ ही जूता रखा, एक लेडीज़ जूता है, फीमेल कोई रही होगी, और उसके बाद वो अपनी जान बचाकर भाग गई है। ये देखिए, ये जो जितनी कीचड़ आपको यहाँ से दिख रही है उसमें जूते फंसे हैं, उसमें चप्पल फंस गए हैं। ये देखिए कितने सारे जूते हैं, ये छोटे छोटे बच्चों के जूते हैं। यानी जिसको भी लगा कि वो अपनी जान बचा सकता है उसने अपनी जान बचाई।
ਤਾਂ ਬੇਸਰਨ ਘਾਟੀ ਦੀਆਂ ਇਹ ਤਸਵੀਰਾਂ ਨੇ। ਪਹਿਲਗਾਮ ਦੇ ਵਿੱਚ ਬੇਸਰਨ ਘਾਟੀ ਹੈ, ਜਿੱਥੇ ਅੱਤਵਾਦੀਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਤੇ ਲੋਕ ਜਾਨ ਬਚਾਉਣ ਲਈ ਭੱਜੇ। ਤੇ ਉਧਰ ਦੂਜੇ ਪਾਸੇ ਸੁਪਰੀਮ ਕੋਰਟ ਦਾ ਰੁਖ ਕਰਦੇ ਹਾਂ, ਜਿੱਥੇ ਦੋ ਮਿੰਟ ਤੱਕ ਸੁਪਰੀਮ ਕੋਰਟ ਦੇ ਜੱਜ ਮੌਨ ਰਹੇ ਨੇ। ਪਹਿਲਗਾਮ ਹਮਲੇ ਤੇ ਉਹਨਾਂ ਦੇ ਵੱਲੋਂ ਦੁੱਖ ਜਤਾਇਆ ਗਿਆ। ਜਸਟਿਸ ਗਵਈ ਦੇ ਬੈਂਚ ਨੇ ਦੋ ਮਿੰਟ ਦਾ ਮੌਨ ਰਖਵਾਇਆ ਸੀ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੀਜੀਆਈ ਵੀ ਦਾ ਬੈਂਚ ਵੀ ਨਹੀਂ ਬੈਠਿਆ। ਦੱਸ ਦਈਏ ਕਿ ਇਸ ਹਮਲੇ ਦੇ ਵਿਰੋਧ ਦੇ ਵਿੱਚ ਅੱਜ ਸੀਜੀਆਈ ਦਾ ਬੈਂਚ ਸੁਪਰੀਮ ਕੋਰਟ ਦੇ ਵਿੱਚ ਨਹੀਂ ਬੈਠਿਆ। ਜਸਟਿਸ ਗਵਈ ਦੇ ਬੈਂਚ, ਜੋ ਕਿ ਸੀਜੀਆਈ ਦੇ ਬੈਂਚ ਤੋਂ ਬਾਅਦ ਸਭ ਤੋਂ ਸੀਨੀਅਰ ਨੇ, ਨੇ ਦੋ ਮਿੰਟ ਦਾ ਮੌਨ ਰੱਖਿਆ। ਇਸ ਦੌਰਾਨ ਦੋ ਮਿੰਟ ਦਾ ਮੌਨ ਰੱਖਿਆ ਗਿਆ। ਫਾਇਰ ਬ੍ਰਿਗੇਡ ਗੱਡੀ ਤੋਂ ਵੱਜਣ ਵਾਲੇ ਸਾਇਰਨ ਨਾਲ ਮੌਨ ਸ਼ੁਰੂ ਹੋਇਆ ਤੇ ਸਾਇਰਨ ਨਾਲ ਹੀ ਮੌਨ ਸਮਾਪਤ ਹੋਇਆ। ਤਾਂ ਦੇਸ਼ ਭਰ ਦੇ ਵਿੱਚ ਅੱਜ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਜੋ ਅੱਤਵਾਦੀਆਂ ਦੇ ਹੱਥੋਂ ਆਪਣੀ ਜਾਨ ਗਵਾ ਬੈਠੇ ਨੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਦੋ ਮਿੰਟ ਦਾ ਮੌਨ ਰੱਖ ਕੇ ਉਹਨਾਂ ਨੂੰ ਯਾਦ ਕੀਤਾ ਗਿਆ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਦੋ ਮਿੰਟ ਤੱਕ ਮੌਨ ਰਹੇ ਸੁਪਰੀਮ ਕੋਰਟ ਦੇ ਜੱਜ ਅਤੇ ਪਹਿਲਗਾਮ ਹਮਲੇ ਤੇ ਦੁੱਖ ਜਤਾਇਆ। ਜਸਟਿਸ ਗਵਈ ਦੇ ਬੈਂਚ ਨੇ ਦੋ ਮਿੰਟ ਦਾ ਮੌਨ ਰਖਵਾਇਆ। ਸੁਪਰੀਮ ਕੋਰਟ ਦੇ ਵਿੱਚ ਅੱਜ ਸੀਜੀਆਈ ਦਾ ਬੈਂਚ ਵੀ ਨਹੀਂ ਬੈਠਿਆ ਤੇ ਇਸ ਹਮਲੇ ਦੇ ਵਿਰੋਧ ਦੇ ਵਿੱਚ ਸੀਜੀਆਈ ਦਾ ਬੈਂਚ ਸੁਪਰੀਮ ਕੋਰਟ ਦੇ ਵਿੱਚ ਨਹੀਂ ਬੈਠਿਆ। ਇਸ ਦੇ ਨਾਲ ਹੀ ਇੱਥੇ ਮੌਨ ਵੀ ਰੱਖਿਆ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ, ਫਾਇਰ ਬ੍ਰਿਗੇਡ ਦਾ ਜੋ ਸਾਇਰਨ ਹੁੰਦਾ ਉਸ ਨੂੰ ਵਜਾਇਆ ਗਿਆ। ਪਹਿਲਾ ਮੌਨ ਉਸ ਤੋਂ ਸ਼ੁਰੂ ਹੋਇਆ ਤੇ ਉਸ ਦੇ ਨਾਲ ਹੀ ਸਮਾਪਤ ਹੋਇਆ। ਤਾਂ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਹਮਲੇ ਨੂੰ ਲੈ ਕੇ ਵਿਰੋਧ ਜਤਾਇਆ ਗਿਆ ਹੈ।